ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਾਵਨ ਪ੍ਰੇਰਣਾ ਤੇ ਅਮਲ ਕਰਦਿਆਂ ਆਪਣੇ ਸੱਚਖੰਡ ਵਾਸੀ ਬੇਟੇ ਦੇ ਖਾਤੇ 'ਚ ਆਏ ਲੱਖਾਂ ਰੁਪਏ ਵਾਪਸ ਕਰਕੇ ਡੇਰਾ ਸੱਚਾ ਸੌਦਾ ਸਰਸਾ ਦੇ ਸ਼ਰਧਾਲੂ ਇੱਕ ਪਰਿਵਾਰ ਵੱਲੋਂ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਗਈ ਹੈ। ਜਾਣਕਾਰੀ ਦਿੰਦਿਆਂ ਰਾਜਸਥਾਨ ਦੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਪਿੰਡ ਚੱਕ ਕੇਰਾ ਵਾਸੀ ਮਨਜੀਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਦੀ ਰਾਜਸਥਾਨ ਦੇ ਸਾਦੁਲ ਸ਼ਹਿਰ 'ਚ ਦਸ਼ਮੇਸ਼ ਟ੍ਰੇਡਿੰਗ ਕੰਪਨੀ ਦੀ ਆੜ੍ਹਤ ਦੀ ਦੁਕਾਨ ਹੈ। ਉਹਨਾਂ ਵੱਲੋਂ ਆਪਣੇ ਕਿਸੇ ਜਾਣ ਪਹਿਚਾਣ ਦੇ ਮਨਦੀਪ ਸਿੰਘ ਨਾਂ ਦੇ ਵਿਅਕਤੀ ਦੇ ਖਾਤੇ 'ਚ ਪੈਸੇ ਪਾਏ ਗਏ ਸਨ, ਜਿਹੜੀ ਕਿ ਪੂਰੀ ਰਕਮ ਚਾਰ ਲੱਖ ਛੇ ਹਜ਼ਾਰ ਚਾਰ ਸੌ ਬਾਰਾਂ ਰੁਪਏ ਸੀ, ਜੋ ਕਿ ਉਹਨਾਂ ਨੇ ਮਨਦੀਪ ਸਿੰਘ ਨਾਂ ਦੇ ਖਾਤੇ ਵਿੱਚ ਪਾ ਦਿੱਤੇ, ਪਰ ਉਹ ਪੈਸੇ ਉਸ ਦੇ ਅਸਲੀ ਮਾਲਕ ਦੇ ਖਾਤੇ 'ਚ ਜਾਣ ਦੀ ਬਜਾਏ ਪਿੰਡ ਆਲਮਵਾਲਾ ਦੇ ਮਨਦੀਪ ਸਿੰਘ ਨਾਂ ਦੇ ਖਾਤੇ 'ਚ ਆ ਗਏ। ਪਰ ਜਦੋਂ ਉਹਨਾਂ ਨੇ ਆਪਣੇ ਕਿਸੇ ਜਾਣ ਪਹਿਚਾਣ ਦੇ ਵਿਅਕਤੀ ਤੋਂ ਪਿੰਡ ਆਲਮਵਾਲਾ ਪੰਜਾਬ ਦੇ ਮਨਦੀਪ ਸਿੰਘ ਬਾਰੇ ਪਤਾ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਮਨਦੀਪ ਸਿੰਘ ਦੀ ਮੌਤ ਹੋ ਚੁੱਕੀ ਹੈ ਤੇ ਖਾਤਾ ਵੀ ਬੰਦ ਹੋ ਗਿਆ। ਪਰ ਪਰਿਵਾਰ ਦੇ ਮੁਖੀ ਸਰਬਜੀਤ ਕੌਰ ਤੇ ਉਹਨਾਂ ਦੇ ਪੁੱਤਰ ਗੁਰਪ੍ਰੀਤ ਸਿੰਘ ਇੰਸਾਂ ਨੇ ਇਹ ਪੈਸੇ ਖਾਤੇ 'ਚੋਂ ਕਢਵਾ ਕੇ ਵਾਪਸ ਕਰਨ ਦਾ ਵਾਅਦਾ ਕੀਤਾ ਸੀ। ਉਹਨਾਂ ਦੱਸਿਆ ਕਿ ਅੱਜ ਇਸ ਪਰਿਵਾਰ ਵੱਲੋਂ ਉਹਨਾਂ ਨੂੰ ਚਾਰ ਲੱਖ ਛੇ ਹਜ਼ਾਰ ਚਾਰ ਸੌ ਬਾਰਾਂ ਰੁਪਏ ਦਾ ਚੈੱਕ ਬਲਾਕ ਦੀ ਨਾਮ ਚਰਚਾ ਦੌਰਾਨ ਬਲਾਕ ਦੇ ਜ਼ਿੰਮੇਵਾਰ ਪ੍ਰੇਮੀਆਂ ਦੀ ਹਾਜ਼ਰੀ 'ਚ ਉਹਨਾਂ ਨੂੰ ਸੌਂਪ ਦਿੱਤਾ। ਮਨਜੀਤ ਸਿੰਘ ਨੇ ਇੱਥੇ ਗੱਲਬਾਤ ਕਰਦਿਆਂ ਦੱਸਿਆ ਕਿ ਡੇਰਾ ਪ੍ਰੇਮੀ ਪਰਿਵਾਰ ਦੀ ਇਹ ਇੱਕ ਵੱਡੀ ਮਿਸਾਲ ਹੈ। ਅੱਜ ਦੇ ਯੁੱਗ ਵਿੱਚ ਜਦੋਂ ਹੱਥ ਨੂੰ ਹੱਥ ਖਾ ਰਿਹਾ ਤਾਂ ਡੇਰਾ ਸ਼ਰਧਾਲੂਆਂ ਨੇ ਆਪਣੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੇ ਵਚਨਾਂ ਨੂੰ ਅਮਲੀ ਜਾਮਾ ਪਹਿਨਾਇਆ। ਉਹਨਾਂ ਨੇ ਕੀ ਦੱਸਿਆ, ਆਓ ਉਹ ਸੁਣਦੇ ਹਾਂ। ਜੀ ਤੁਹਾਡਾ
ਆਪਣਾ ਰਾਜਸਥਾਨ ਚ ਗੰਗਾਨਗਰ ਜ਼ਿਲ੍ਹੇ 'ਚ ਜੀ, ਚੱਕ ਕੇਰਾ, ਤਹਿਸੀਲ ਸਾਦੁਲ ਸ਼ਹਿਰ, ਕੇਰਾ ਚੱਕ ਪਿੰਡ ਹੈ ਜੀ।
ਜੀ। ਜੀ ਜੀ। ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਆਪਣੀ ਦਸ਼ਮੇਸ਼ ਟ੍ਰੇਡਿੰਗ ਕੰਪਨੀ ਆੜ੍ਹਤ ਦੀ ਦੁਕਾਨ ਹੈ ਜੀ।
ਜੀ।
ਉੱਥੋਂ ਅਸੀਂ ਮਨਦੀਪ ਸਿੰਘ ਦੇ ਨਾਮ ਦੇ ਵਿੱਚ ਰਾਜਸਥਾਨ 'ਚ ਕੋਈ ਚਾਰ ਲੱਖ ਰੁਪਈਆ ਪਾਉਣਾ ਸੀਗਾ ਜੀ, ਤੇ ਸਾਡੇ ਮੁਨੀਮ ਨੇ ਮਨਦੀਪ ਸਿੰਘ ਦੇ ਨਾਮ ਤੇ ਹੀ ਚਾਰ ਲੱਖ ਰੁਪਈਆ ਪਾਤਾ, ਚਾਰ ਲੱਖ ਛੇ ਹਜ਼ਾਰ ਰੁਪਈਆ ਸਮਥਿੰਗ ਪਾਤਾ ਜੀ।
ਜੀ।
ਉਹ ਤਿੰਨ ਚਾਰ ਦਿਨ ਅਸੀਂ ਕੋਈ ਗੱਲ ਨਹੀਂ ਕਰੀ। ਤਿੰਨ ਚਾਰ ਦਿਨਾਂ ਬਾਅਦ ਜਿਹਦੇ ਅਸੀਂ ਪੇਮੈਂਟ ਮੰਨ ਲਓ ਪਾਉਣੀ ਸੀ, ਉਹਦਾ ਫੋਨ ਆਇਆ ਵੀ ਬਾਈ ਪੈਸੇ ਪਾਤੇ।
ਜੀ।
ਅਸੀਂ ਕਿਹਾ ਬਾਈ ਤੇਰੇ ਪੈਸੇ ਅਸੀਂ ਪਾਤੇ।
ਜੀ।
ਉਹ ਆਂਦਾ ਬਾਈ ਮੇਰੇ ਕੋਲ ਆ ਨਹੀਂ ਰਹੇ ਸੀ। ਆਖਿਆ ਯਾਰ ਕੋਈ ਨਹੀਂ, ਵੀ ਹੋ ਸਕਦਾ ਛੁੱਟੀ ਆ, ਇੱਕ ਦਿਨ ਆ ਜਾਊਗੀ।
ਜੀ।
ਤੇ ਜਦੋਂ ਸੋਮਵਾਰ ਨੂੰ ਪਤਾ ਕਰਿਆ, ਉਹ ਪੇਮੈਂਟ ਮਨਦੀਪ ਸਿੰਘ ਪਿੰਡ ਆਲਮ ਵਾਲੇ ਪੰਜਾਬ ਪੈ ਗਈ।
ਜੀ।
ਫਿਰ ਉੱਥੇ ਸਾਡੇ ਪਿੰਡ ਦੇ ਆ- ਇੱਥੋਂ ਆਲਮ ਵਾਲੇ ਦੇ ਇਹ ਜਸਪਾਲ ਸਿੰਘ ਸਨੋ ਮੁਖਤਿਆਰ ਸਿੰਘ ਸਿੱਖ ਪਰਿਵਾਰ ਉੱਥੇ ਕੇਰੇ ਚੱਕ ਰਹਿੰਦਾ ਹੈਗਾ।
ਜੀ। ਜੀ।
ਅਸੀਂ ਉਹਨਾਂ ਕੋਲੇ ਗੱਲ ਕਰੀ, ਉਹ ਆਂਦੇ ਕੋਈ ਗੱਲ ਨਹੀਂ, ਪੇਮੈਂਟ ਪੈ ਗਈ ਤਾਂ ਤੁਸੀਂ ਮੇਰਾ ਚੈੱਕ ਲੈ ਜਾਓ ਤੇ ਤੁਸੀਂ ਨਾ ਘਬਰਾਓ, ਸਾਡਾ ਪਰਿਵਾਰ ਆ ਉਹ ਤੇ ਪ੍ਰੇਮੀ ਪਰਿਵਾਰ ਆ ਸਾਡਾ, ਤੇ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਡੀ ਪੇਮੈਂਟ ਮੈਂ ਲਿਆ ਕੇ ਦੇਊਂਗਾ, ਤੁਸੀਂ ਬੇਫਿਕਰ ਹੋ ਕੇ ਤੁਹਾਡਾ ਕੰਮ ਕਰੋ।
ਜੀ। ਜੀ।
ਉਸ ਤੋਂ ਬਾਅਦ ਜਸਪਾਲ ਜਸਪਾਲ ਸਿੰਘ ਸਰੋਂ ਮੁਖਤਿਆਰ ਸਿੰਘ, ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਤੇ ਬਾਈਆਂ ਨਾਲ ਗੱਲ ਕਰੀ। ਇੱਥੇ ਵੀ ਮਨਦੀਪ ਪਰਿਵਾਰ ਵੀ, ਮਨਦੀਪ ਜੀ ਆਪ ਤਾਂ ਹੈ ਨਹੀਂ ਸੀ ਕਿ ਸਾਨੂੰ ਪਤਾ ਨਹੀਂ ਸੀ ਖੈਰ ਤੇ ਉਹਨਾਂ ਦਾ ਬੇਟਾ ਸੀ ਗੁਰਪ੍ਰੀਤ ਸਿੰਘ, ਉਹਨਾਂ ਨੇ ਇਹਨਾਂ ਨੇ ਗੱਲ ਕਰੀ।
ਜੀ।
ਇਹ ਇਹਨਾਂ ਨੇ ਸਾਨੂੰ ਉਸ ਤੋਂ ਬਾਅਦ ਸਾਡੀ ਸਾਰੀ ਅਮਾਨਤ ਵਾਪਸ ਕਰਤੀ ਹੈ ਪੂਰੀ ਦੀ ਪੂਰੀ। ਬਹੁਤ ਹੀ ਬਹੁਤ ਇਸ ਪਰਿਵਾਰ ਦਾ ਧੰਨਵਾਦ ਤੇ ਅਸੀਂ ਤਾਂ ਸਾਰੀ ਜ਼ਿੰਦਗੀ ਪਰ ਅਹਿਸਾਨ ਨਹੀਂ ਭੁੱਲਦੇ ਇਸ ਪਰਿਵਾਰ ਦਾ।
ਜੀ।
ਤੇ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਬਹੁਤ ਹੀ ਬਹੁਤ ਮਿਹਰਬਾਨੀ ਤੁਹਾਡੇ ਸਾਰੀ ਟੀਮ ਦੀ ਤੇ ਸਾਰੇ ਇੱਥੋਂ ਦੀ ਬਲਾਕ ਸਮਿਤੀ ਦੀ।
ਜੀ ਜੀ। ਕਿੰਨਾਂ ਨੂੰ ਮੰਨਦੇ ਹੋ ਤੁਸੀਂ ਕਿ ਇਹ- ਇਹਦੇ ਪਿੱਛੇ ਜੋ ਵੀ ਇਹਨਾਂ ਦੀਆਂ ਸਿੱਖਿਆਵਾਂ ਸੀ, ਅੱਜ ਦੇ ਕਲਯੁੱਗ ਦੇ ਟਾਈਮ ਦੇ ਵਿੱਚ ਕੋਈ ਹੱਥ ਨੂੰ ਹੱਥ ਖਾ ਰਿਹਾ ਹਨਾ? ਤਾਂ
ਅਸੀਂ ਜੀ ਇਹਨਾਂ ਦੇ ਜਿਵੇਂ ਮੰਨ ਲਓ ਸਰਸੇ ਵਾਲੇ ਬਾਬੇ ਨੂੰ ਮੰਨਦੇ ਆ ਜੀ, ਉਹਨਾਂ ਦੀ ਦੇਣ ਹੈ ਜੀ ਵੀ ਇਹਨਾਂ ਨੇ ਆਪਦੀ ਇਮਾਨਦਾਰੀ ਦਿਖਾਈ ਹੈ ਜੀ।
ਜੀ। ਜੀ।
ਸਭ ਤੋਂ ਵੱਡੀ ਵੀ ਇਹ- ਇਹਦਾ ਇਹ ਪਤਾ ਲੱਗਦਾ ਵੀ ਉਹਨਾਂ 'ਚ ਵੀ ਉਹਨਾਂ ਨੇ ਇਹ ਇਹ ਉਹਨਾਂ ਦੇ ਲਕਸ਼ ਵੀ ਪੈਰਾਂ ਤੇ ਚੱਲਦੇ ਹੈਗੇ ਆ ਵੀ ਇਮਾਨ ਹਜੇ ਵੀ ਇਹੋ ਜਿਹੇ ਲੋਕ ਇਮਾਨਦਾਰ ਬੈਠੇ ਆ ਵੀ ਜਿਹੜੇ ਪ੍ਰੇਮੀ, ਬਹੁਤ ਤਕੜੀ ਗੱਲ ਹੈ ਇਹ।
ਜੀ। ਜੀ।
ਸਾਡੇ ਖਾਤਰ ਤਾਂ ਰੱਬ ਦਾ ਰੂਪ ਹੀ ਹੈ ਜੀ।
ਜੀ।
ਜੀ ਆਪਾਂ ਨੂੰ, ਕਿਉਂਕਿ ਆਪਣੀ ਅਮਾਨਤ ਹੀ ਨਹੀਂ ਸੀ, ਅਕਾਊਂਟ ਬੰਦ ਹੀ ਕਰਾਤਾ ਸੀ ਆਪਾਂ।
ਜੀ। ਜੀ।
ਤੇ ਜਦੋਂ ਵਾਪਸ ਅਸੀਂ ਬੈਂਕ 'ਚ ਗਏ, ਚੈੱਕ ਕੀਤਾ ਤੇ ਅੱਗੋਂ ਬਾਈ ਹੋਰਾਂ ਦੇ ਪੈਸੇ ਆਏ ਹੋਏ ਸੀਗੇ ਆਪਣੇ ਖਾਤੇ 'ਚ।
ਜੀ।
ਤੇ ਆਪਣੇ ਵੱਡੇ ਭਰਾ ਇਹਨਾਂ ਨੇ ਆਖਿਆ ਜੀ ਵਾਪਸ ਕਰਨੇ ਆਪਾਂ। ਜਦੋਂ ਇਹਨਾਂ ਦਾ ਆਪਣੇ ਨਾਲ ਲੈਣ ਦੇਣ ਹੋਇਆ, ਆਪਾਂ ਨੂੰ ਬਾਈ ਹੋਰਾਂ ਨੂੰ ਵਿਸ਼ਵਾਸ ਹੋ ਗਿਆ ਕਿ ਸਾਡੇ ਪੈਸੇ ਮੋੜ ਦੇਣਗੇ, ਕਿਉਂਕਿ ਇਸ ਟਾਈਮ ਨੂੰ ਮਹੀਨਾ ਤਾਂ ਲੱਗ ਹੀ ਗਿਆ ਆਪਾਂ ਨੂੰ।
ਜੀ।
ਇਹਨਾਂ ਨੂੰ ਵਿਚਾਰਿਆਂ ਨੂੰ ਆਇਆ ਹੁੰਦਾ ਸੀ ਕਦੇ ਵਾਪਸ ਤਾਂ ਕਰਨਗੇ ਕਿ ਨਹੀਂ ਕਰਦੇ। ਬਾਈ ਨੂੰ ਕਾਲ ਕਰਿਆ ਕਰਨ, ਕਦੇ ਮੈਨੂੰ ਕਰਿਆ ਕਰਨ। ਮੈਂ ਕਿਹਾ ਯਾਰ ਬਾਈ ਤੁਸੀਂ ਟੈਨਸ਼ਨ ਨਾ ਲਓ, ਅਸੀਂ ਪੈਸਾ ਨਹੀਂ ਰੱਖਦੇ, ਤੁਹਾਡਾ ਪੈਸਾ ਜ਼ਰੂਰ ਵਾਪਸ ਆਊਗਾ। ਇਹਦੇ ਵਿੱਚ ਬਹੁਤ ਅੜਚਨਾਂ ਵੀ ਆਈਆਂ ਆਪਾਂ ਨੂੰ, ਜਿਵੇਂ ਕਿ ਮਲੋਟ ਆਪਾਂ ਜਦੋਂ ਸਰਟੀਫਿਕੇਟ ਬਣਾਉਣ ਗਏ, ਉੱਥੇ ਮੈਡਮ ਆ ਐਡਵੋਕੇਟ ਗੁਰਪ੍ਰੀਤ ਕੌਰ, ਕਿਉਂਕਿ ਲੀੜੇ ਹਲਾਲ ਸੰਭਾ ਮੇਰਾ ਕਾਰਪੋਰੇਸ਼ਨ ਸੈਂਟਰ ਆਈ ਆ, ਮੈਂ ਉੱਥੇ ਕੰਮ ਕਰਦਾ। ਮੈਂ ਉਹ ਜਦੋਂ ਕਾਲ ਆਇਆ ਕਰ, ਮੈਂ ਉਹ ਫਾਰਮ ਬਣਾਉਣ ਜੇ ਜਾਵਾਂ, ਉਹ ਅੱਗੋਂ ਮੈਡਮ ਆ ਜਾ ਕਰੇ, ਲੀੜੇ ਤੁਹਾਡੇ ਪਾਟੇ ਪਾਈ ਵੇਖ ਕੇ ਕਹਿੰਦੇ ਇਹ ਕਿੱਥੇ ਮੋੜ ਸਕਦੇ ਚਾਰ ਲੱਖ ਰੁਪਈਆ। ਜਦੋਂ ਅਸੀਂ ਕਹੀ ਐਂ ਕਰਕੇ ਬਾਈਆਂ ਤੇ ਗਲਤ ਆ ਗਏ, ਇਹਨਾਂ ਨੇ ਵੀ ਫਿਰ ਉਦੋਂ ਗੱਲ ਕਰਾਈ ਨਾ ਦਸ਼ਮੇਸ਼ ਕਲੱਬ ਨਹੀਂ ਸੁਣੀ, ਮੈਨੇਜਰ ਸਾਹਿਬ ਨੇ ਵੀ ਗੱਲ ਕਰਾਈ, ਨਹੀਂ ਸੁਣੀ। ਤੇ ਉਹ ਕਹਿੰਦੇ ਲੀੜੇ ਵੇਖ ਕੇ ਸਾਨੂੰ ਮੋੜ ਦਿੰਦੇ ਵੀ ਯਾਰ ਤੁਹਾਡੀ ਉਮੀਦ ਨਹੀਂ, ਪੈਸੇ ਮੋੜ ਦਾਂਗੇ। ਪਰ ਸਾਡੇ ਸਤਿਗੁਰ ਦੀ ਇੰਨੀ ਰਹਿਮਤ ਆ, ਬੇਈਮਾਨੀ ਤਾਂ ਸਾਡੇ ਹੋਈ ਨਹੀਂ ਸਾਡੀ ਕਦੇ ਵੀ।
ਜੀ।